ਮੈਂ ਨਾ ਰਾਤ ਆਪਣੀ ਮਾਤਾ ਕੋਲ ਗਿਆ ਸੀਗਾ ਦਵਾਈ ਦੇਣ ਵਾਸਤੇ ਪਿੰਡ ਜਦੋਂ ਮੈਂ ਉੱਥੋਂ ਵਾਪਸ ਆਇਆ ਤੇ ਕਿਰਹਾੜੀ ਸਾਹਿਬ ਤੋਂ ਮੇਰੇ ਪਿੱਛੇ ਇੱਕ ਗੱਡੀ ਲੱਗੀ ਐ ਵਰਨਾਕਾਰ ਹਾਂ ਜਦੋਂ ਇਹਨਾਂ ਵਿੱਚ ਲੈ ਲਿਆ ਮੈਨੂੰ ਮੈਂ ਉਹ ਬੰਦੇ ਆਪਣੇ ਨੂੰ ਕਹਿਣ ਲਿਆ ਵੀ ਮੈਨੂੰ ਇਹ 100% ਮਾਰਨਗੇ ਪਟਿਆਲੇ ਬੱਸ ਸਟੈਂਡ ਤੋਂ 1 ਕਿਲੋਮੀਟਰ ਪਿੱਛੇ ਆ ਇਹਨਾਂ ਨੇ ਗੱਡੀ ਬਰੀਜਾ ਅੱਗੇ ਰੋਕੀ ਐ ਜਦੋਂ ਰੋਕੀ ਓਨੀ ਡਿਸਟੈਂਸ ਤੇ ਮੈਂ ਗੱਡੀ ਰੋਕ ਲਈ ਆ ਪਿੱਛੇ ਆ ਕੇ ਵਰਨਾ ਰੋਕੀ ਐ ਮੈਂ ਜਦੋਂ ਗੱਡੀ ਨੂੰ ਰੇਸ ਦਿੱਤੀ ਹੈ ਪਿੱਛੋਂ ਤਾਬੜ ਤੋੜ ਇੱਕਦਾਂ ਗੋਲੀਆਂ ਵਜ ਗਈਆਂ ਉੱਚਾ ਕੈਰੰਗੋਣੀ ਸ਼ੁਰੂ ਹੋ ਗਈ ਫਿਰ ਇਹ ਸਿੱਟਾਂ 'ਚ ਵੱਜੀਆਂ ਸਿੱਧੀਆਂ ਗੋਲੀਆਂ ਚਾਹੇ ਕੋਈ ਆਪਣੇ ਚਾਹੇ ਬਗਾਨਾ ਸਟੇਟ ਤੋਂ ਅਨਵੋਲਵ ਹੈ ਹੀ ਆ ਹਾਂਜੀ ਮਤਲਬ ਦਿੱਲੀ ਜਿਹੜੀ ਆ ਉਹਨੇ ਇੱਥੇ ਇਦਾਂ ਦਾ ਮਾਹੌਲ ਸ਼ੁਰੂ ਕਰਨਾ ਗਿਆ ਸੀ ਆਪੇ 'ਚ ਮਰਜੀ ਹਲਾ ਲੜ ਕੇ ਬਾਬਾ ਬਖਸ਼ ਸਿੰਘ ਦੇ ਉੱਤੇ ਦੇਰ ਰਾਤ ਜਾਨਲੇਵਾ ਹਮਲਾ ਹੋਇਆ ਇਸ ਮਾਮਲੇ ਦੇ ਵਿੱਚ ਨਿੱਜੀ ਚੈਨਲ ਦੇ ਉੱਤੇ ਆਪਣਾ ਪੱਖ ਰੱਖਦੇ ਹੋਏ ਬਾਬਾ ਬਖਸ਼ੀਸ਼ ਸਿੰਘ ਦੇ ਵੱਲੋਂ ਕਿਹਾ ਗਿਆ ਕਿ ਬਿਨਾਂ ਨੰਬਰ ਪਲੇਟ ਵਾਲੀ ਗੱਡੀ ਦੇ ਵੱਲੋਂ ਉਹਨਾਂ ਦਾ ਪਿੱਛਾ ਕੀਤਾ ਗਿਆ ਦੋ ਗੱਡੀਆਂ ਦੇ ਵੱਲੋਂ ਉਹਨਾਂ ਨੂੰ ਘੇਰਾ ਪਾਇਆ ਗਿਆ ਜਿਸ ਤੋਂ ਬਾਅਦ ਪਿੱਛੋਂ ਗੋਲੀਆਂ ਸਲਾਈਆਂ ਗਈਆਂ ਤੇ 7-8 ਫਾਇਰ ਕੀਤੀ ਗਈ ਤੇ ਉਹਨਾਂ ਦੇ ਵੱਲੋਂ ਗੱਡੀ ਭਜਾ ਕੇ ਆਪਣੀ ਜਾਨ ਬਚਾਈ ਗਈ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਇਹ ਹਮਲਾ ਹੋਇਆ ਤੇ ਕਿੰਨਾਂ ਦੇ ਵੱਲੋਂ ਕਰਵਾਇਆ ਗਿਆ ਬਾਬਾ ਬਖਸ਼ੀਸ਼ ਸਿੰਘ ਦੀ ਜਵਾਨੀ ਤੁਸੀਂ ਖੁਦ ਸੁਣ ਲਵੋ ਮੈਂ ਨਾ ਰਾਤ ਆਪਣੀ ਮਾਤਾ ਕੋਲ ਗਿਆ ਸੀਗਾ ਦਵਾਈ ਦੇਣ ਵਾਸਤੇ ਪਿੰਡ ਜਦੋਂ ਮੈਂ ਉੱਥੋਂ ਵਾਪਸ ਆਇਆ ਤੇ ਕਿਰਹਾਲੀ ਸਾਹਿਬ ਤੋਂ ਮੇਰੇ ਪਿੱਛੇ ਇੱਕ ਗੱਡੀ ਲੱਗੀ ਹੈ ਵਰਨਾਕਾਰ ਤੇ ਉਸ ਵਰਨਾਕਾਰ ਨੇ ਮੈਨੂੰ ਇੱਕ ਵਾਰੀ ਕ੍ਰੋਸ ਕੀਤਾ ਤੇ ਮੈਂ ਕਿਸੇ ਬੰਦੇ ਨੂੰ ਆਪਣੇ ਨੂੰ ਤੌੜ ਲਈਏ ਜਿਹੜੇ ਹੁੰਦੇ ਨੇ ਨਜ਼ਦੀਕੀ ਮੈਂ ਉਹਨੂੰ ਕਹਿਣ ਲਿਆ ਮੈਂ ਕਿ ਯਾਰ ਮੈਨੂੰ ਗੜਬੜ ਲੱਗਦੀ ਗੱਡੀ ਦਾ ਨੰਬਰ ਨਹੀਂ ਹੈਗਾ ਤੇ ਵਿਦਆਊਟ ਨੰਬਰ ਗੱਡੀ ਸੀ ਹਾਂਜੀ ਐਚ ਆਰ ਲਿਖਿਆ ਸੀ ਬਸ ਹੋਰ ਕੁਝ ਨਹੀਂ ਤੇ ਉਸ ਤੋਂ ਬਾਅਦ ਕੀ ਹੋਇਆ ਜੀ ਇਨੇ ਮੈਂ ਨੂੰ ਕ੍ਰੋਸ ਕਰ ਲਿਆ ਮੇਰੇ ਪਿੱਛੇ ਰਹੀ ਗੱਡੀ ਇਹ ਅੱਧਾ ਪੌਣਾ ਕਿਲੋਮੀਟਰ ਤੇ ਪਿੱਛੇ ਪਿੱਛੇ ਮੇਰੇ ਲੈਟਾਂ ਡਾਊਨ ਕਰਕੇ ਧੁਰੇ ਆਉਂਦੀ ਹੈ ਗੱਡੀ ਇਹ ਬਾਈਪਾਸ ਆ ਜਾਂਦਾ ਤੇ ਅੱਗੇ ਆਉਂਦੀ ਬੀੜ ਮੈਨੂੰ ਇਹ ਸੀ ਵੀ ਬੀੜ ਤੇ ਮੈਨੂੰ ਘੇਰਨਾ ਲੈਣਾ ਮੈਂ ਬਾਈਪਾਸ ਤੇ ਚੜਾ ਕੇ ਗੱਡੀ ਭਜਾ ਲੈਣਾ ਹੈ ਨਾ ਮੈਂ ਜਦੋਂ ਬਾਈਪਾਸ ਤੇ ਚੜਾਈ ਹੈ ਗੱਡੀ ਤਾਂ ਉੱਥੇ ਨਾ ਆਊਟਲੈਟ ਸਿਸਟਮ ਬਣ ਗਿਆ ਜਦੋਂ ਮੈਂ ਉੱਥੇ ਨਾਲ ਹੀ ਆ ਉਹ ਜਦੋਂ ਗਿਆ ਉੱਥੇ ਦੇ ਅੱਗੇ ਬਰੀਜਾ ਕਾਰ ਹੈ ਮੈਂ ਕ੍ਰੋਸ ਕਰਨ ਲੱਗਾ ਹੁਣ ਮੈਨੂੰ ਕ੍ਰੋਸ ਨਹੀਂ ਕਰਨ ਦਿੱਤੀ ਮੇਰੇ ਕੋ ਗੱਡੀ ਮਾੜੀ ਸੀ ਜੀ ਨਵੀਂ ਆ ਉਹ ਛੋਟੀ ਹੈ ਕਾਰ ਤੇ ਮਤਲਬ ਵੱਡੀ ਗੱਡੀ ਉਹਨੇ ਮੇਚ ਮਾਰ ਕੇ ਵੀ ਨਿਕਲ ਜਾਂਦਾ ਕੁਛ ਵੀ ਕਰਦਾ ਉਹਨਾਂ ਗੱਡੀ ਅੱਗੇ ਕਰ ਲਈ ਮੈਂ ਪਿੱਛੇ ਕਰ ਲਈ ਗੱਡੀ ਉਹਨਾਂ ਨੇ ਮੇਰੇ ਅੱਗੇ ਅੱਗੇ ਗੱਡੀ ਲਾ ਲਈ ਉਹਨੇ ਚਿਹਰੋਂ ਪਿੱਛੋਂ ਵਰਨਾ ਵੀ ਆ ਗਈ ਆ ਜੀ ਹਾਂ ਜਦੋਂ ਇਹਨਾਂ ਵਿੱਚ ਲੈ ਲਿਆ ਮੈਨੂੰ ਮੈਂ ਉਹ ਬੰਦੇ ਆਪਣੇ ਨੂੰ ਕਹਿਣ ਲਿਆ ਵੀ ਮੈਨੂੰ ਇਹ 100% ਮਾਰਨਗੇ ਤੇ ਮੈਂ ਕੋ ਫੋਨ ਚੱਲਦਾ ਰੱਖੀ ਮੈਂ ਉਹਦੇ ਨਾਲ ਗੱਲ ਕਰੀ ਜਾਂਦਾ ਗੱਡੀ ਤੋਰੀ ਜਾਂਦਾ ਪਟਿਆਲੇ ਬੱਸ ਸਟੈਂਡ ਤੋਂ 1 ਕਿਲੋਮੀਟਰ ਪਿੱਛੇ ਆ ਇਹਨਾਂ ਨੇ ਗੱਡੀ ਬਰੀਜ਼ਾ ਅੱਗੇ ਰੋਕ ਲਈ ਆ ਜਦੋਂ ਕੀ ਉਨੀ ਡਿਸਟੈਂਸ ਤੇ ਮੈਂ ਗੱਡੀ ਰੋਕ ਲਈ ਆ ਪਿੱਛੇ ਆ ਕੇ ਵਰਨਾ ਰੋਕੀਏ ਜਦੋਂ ਅਜੇ ਮੈਂ ਮੈਨੂੰ ਉਹ ਮਤਲਬ ਬੰਦਾ ਜਿਹੜਾ ਫੋਨ ਕਰ ਰਿਹਾ ਉਹ ਕਹਿੰਦਾ ਤੇਰੇ ਕੋਲ ਇੱਕੋ ਹੀ ਮਿੰਟੇ ਗੱਡੀ ਭਜਾ ਹੁਣ ਮੈਂ ਗੱਡੀ ਖੜ ਗਈ ਹੈ ਕਹਿੰਦਾ ਨਾਲੋਂ ਕੱਢ ਲੈ ਗੱਡੀ ਠੀਕ ਮੈਂ ਜਦੋਂ ਗੱਡੀ ਨੂੰ ਰੇਸ ਦਿੱਤੀ ਹੈ ਪਿੱਛੋਂ ਤਾਬੜ ਤੋੜ ਇੱਕਦਮ ਗੋਲੀਆਂ ਵੱਜ ਗਈਆਂ ਨਾਲ ਦੀ ਨਾਲ ਮੈਂ ਗੱਡੀ ਭਜਾ ਲਈ ਹਾਂ ਉੱਥੋਂ ਉੱਚੋਂ ਫਾਇਰਿੰਗ ਹੋਣੀ ਸ਼ੁਰੂ ਹੋ ਗਈ ਫਿਰ ਇਹ ਸੀਟਾਂ 'ਚ ਵੱਜੀਆਂ ਸਿੱਧੀਆਂ ਗੋਲੀਆਂ ਮਤਲਬ ਕਿ ਮੈਂ ਤੁਹਾਨੂੰ ਇਹ ਉਹਨੂੰ ਵਿਖਾਵਾਂ ਇੱਥੇ ਮੇਰੇ ਕੋਲ ਸਾਰਾ ਕੁਝ ਪਿਆ ਹੈ ਹੈਡ ਰੈਸਟ ਦੇ ਵਿੱਚੋਂ ਗੋਲੀਆਂ ਲੰਘ ਕੇ ਤੇ ਅਗਲੇ ਐਡਰੈਸਟ ਦੇ ਵਿੱਚ ਜਾ ਕੇ ਫਸੀਆਂ ਨੇ ਤਿੰਨ ਗੱਡੀਆਂ ਐ ਲਾ ਕੇ ਘੇਰ ਕੇ ਮੈਨੂੰ ਪਤਾ ਨਹੀਂ ਜਿੱਦਾਂ ਹੁਣ ਆਪਾਂ ਵੀ ਐਕਸ਼ਨ ਕਰਦੇ ਰਿਆਂ ਮੇਰੇ ਦਿਮਾਗ 'ਚ ਕੋਈ ਗੱਲ ਐ ਵੀ ਮੈਨੂੰ ਬੰਦੇ ਚੁੱਕਣ ਆਏ ਸੀਗੇ। ਅਗਵਾ ਕਰਦੇ ਬੰਦੇ ਮੈਨੂੰ, ਮੇਰੀ ਬੇਇੱਜ਼ਤੀ ਕਰਦੇ, ਮੈਨੂੰ ਮਾਰਦੇ, ਕੁਛ ਕਰਦੇ ਜੋ ਵੀ ਸੀਗਾ। ਮੇਰੀ ਸਾਨੂੰ ਜਿਹੜੇ ਸੁਣੇ ਨੇ ਜੀ ਉਹ ਫੈਰ ਮਤਲਬ ਕਿ ਸਭ ਤੋਂ ਅੱਠ ਸੁਣੇ ਨੇ ਜੀ। ਓਕੇ ਤੇ ਵੱਧ ਘਟ ਵੀ ਹੋਦਣ ਕਿਉਂਕਿ ਇਹ ਗੱਡੀ ਭਜਾਲੀ ਐ ਜਦੋਂ ਦੇਖੋ ਭਾਵੇਂ ਜਿੰਨਾ ਮਰਜੀ ਬੰਦਾ ਦਲੇਰ ਹੋਵੇ ਐਵੇਂ ਸੇਖੀ ਹਮਾਰੀ ਜੇ ਤਾਂ ਫੈਰਿੰਗ ਹੁੰਦੀ ਹੁੰਦੀ ਉੱਤੇ ਬੰਦਾ ਇੱਕ ਵਾਰੀ ਘਬਰਾ ਜਾਂਦਾ ਜੀ। ਇੱਕ ਮੁੰਡਾ ਸੀਗਾ ਮੇਰੇ ਨਾਲ ਇਹ ਕਮੁੰਡਾ ਸੀ ਮੇਰੇ ਨਾਲ ਉਹ ਮੇਰੇ ਪਿੱਛੇ ਬਿਠਾਈ ਬਿਲਕੁਲ ਵੇਖੋ ਮਹਾਰਾਜ ਨੇ ਕਿੰਨੀ ਕਿਰਪਾ ਕੀਤੀ ਹੈ ਦੇਖੋ ਮੈਨੂੰ ਅਜੇ ਇੱਕਦਮ ਤੱਤੇ ਕਾ ਮੈਨੂੰ ਕੁਝ ਵੀ ਕਹਿਣ ਦੀ ਬੋਲ ਨਹੀਂ ਹੈਗੀ ਪਰ ਜਿਹੜਾ ਆ ਵੇਖੋ ਚਾਹ ਕੋਈ ਆਪਣੇ ਚਾਹ ਬਗਾਨਾ ਸਟੇਟ ਤੋਂ ਅਵਲਵ ਹੈ ਹੀ ਆ ਹਾਂਜੀ ਮਤਲਬ ਦਿੱਲੀ ਜਿਹੜੀ ਆ ਉਹਨੇ ਇੱਥੇ ਇਦਾਂ ਦਾ ਮਾਹੌਲ ਸ਼ੁਰੂ ਕਰਨਾ ਗਿਆ ਸੀ ਆਪੇ ਚ ਮਰਜੀ ਹਲਾ ਲੜ ਕੇ ਸਾਡੇ ਆਪਣੇ ਬੰਦੇ ਬਰਦਾਸ਼ਤ ਨਹੀਂ ਕਰਦੇ ਕਦੀ ਕੋਈ ਵਾਜਾਂ ਆਉਂਦੀਆਂ ਨੇ ਕਦੀ ਕੋਈ ਮਤਲਬ ਕਿ ਇਹ ਬਹੁਤ ਪੂਣ ਜਰੂਰ ਬੋਲਦੇ ਰਹਿੰਦੇ ਨੇ ਜੀ ਇਹ ਤਾਂ ਹੁਣ ਅੱਗੇ ਇਨਵੈਸਟੀਗੇਸ਼ਨ ਦਾ ਪਾਰਟ ਆ ਫਿਰ ਵੀ ਮੈਂ ਆਪਣੇ ਸੀਨੀਅਰ ਜਿਹੜੇ ਬੰਦੇ ਨੇ ਉਹਨਾਂ ਸਾਰਿਆਂ ਨਾਲ ਮੈਂ ਸਲਾਹਤ ਕਰਾਂਗਾ ਕਿਉਂਕਿ ਬੜਾ ਸੈਂਸਿਟਿਵ ਮੁੱਦਾ ਹੈ ਜਿਸ ਉੱਤੇ ਇੱਕਦਮ ਗੱਲ ਕਰਨੀ ਬਹੁਤ ਖਤਰਨਾਕ ਹੋ ਸਕਦੀ ਹੈ ਵੇਖੋ ਜੀ ਮੈਂ ਤਾਂ ਭਰੋਸਾ ਕਲਗੀਧਰ ਪਾਸ਼ਚੀ ਦੀ ਕਰਨਾ ਤੇ ਜਾਂ ਆਪਣੇ ਸਿੰਘਾਂ ਦੇ ਜ세ਦਾਰਾਂ ਦੇ ਮੈਂ ਮਤਲਬ ਕੀ ਭਰੋਸਾ ਕਰੀਏ ਸਟੇਟ ਤੇ ਜੀ ਪੁਲਿਸ ਉੱਥੇ ਆ ਗਈ ਸੀ ਤੇ ਮੈਂ ਕਾਲ ਕਰਤੀ ਸੀ ਉਹ ਪਤਾ ਨਹੀਂ 112 13 ਨੰਬਰ ਤੇ ਜਿਹੜੀ ਹੁੰਦੀ ਆ ਦੱਸਿਆ ਕਿ ਇਸ ਹਮਲੇ ਦੇ ਪਿੱਛੇ ਬਾਬਾ ਬਖਸ਼ ਸਿੰਘ ਦੇ ਵੱਲੋਂ ਸਰਕਾਰ ਨੂੰ ਸਿੱਧੇ ਤੌਰ ਦੇ ਉਤੇ ਜ਼ਿੰਮੇਵਾਰ ਦੱਸਿਆ ਗਿਆ ਹੈ ਉਹਨਾਂ ਇਹ ਵੀ ਦੱਸਿਆ ਕਿ ਉਹਨਾਂ ਨੂੰ 2 ਵਰ ਸਿਕਿਉਰਿਟੀ ਦਿੱਤੀ ਗਈ ਸੀ ਹਾਲਾਂਕਿ ਉਹਨਾਂ ਦੇ ਵੱਲੋਂ ਵਾਪਸ ਕਰ ਦਿੱਤੀ ਗਈ ਉਹਨਾਂ ਕਿਹਾ ਕਿ ਇਹ ਹਸਾ ਪਟਿਆਲਾ ਦੇ ਵਿੱਚ ਵਾਪਰਿਆ ਜਦੋਂ ਉਹ ਆਪਣੇ ਮਾਤਾ ਜੀ ਨੂੰ ਦਵਾਈ ਪੜਾਉਣ ਦੇ ਲਈ ਜਾ ਰਹੇ ਸੀ ਫਿਲਹਾਲ ਇਸ ਮਾਮਲੇ ਦੀ ਜਾਂਚ ਚੱਲ ਰਹੀ ਹੈ ਜਿਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਇਹ ਹਮਲਾ ਕਿਸ ਦੇ ਵੱਲੋਂ ਕੀਤਾ ਗਿਆ ਤੇ ਕਿਆ ਕਰਵਾਇਆ ਗਿਆ ਬਿਊਰੋ ਰਿਪੋਰਟ ਪੰਜਾਬੀ ਲੁੱਕ ਚੈਨਲ